ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਬਾਰੇ ਆਪਾਂ ਨੇ ਵਿਚਾਰਾਂ ਦੀ ਲੜੀ ਤੋਰੀ ਹੋਈ ਹੈ। ਆਓ ਅਗਲੇ ਹਿੱਸੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਬਾਰੇ ਕੁਝ ਹੋਰ ਵਿਚਾਰਾਂ ਕਰੀਏ ਕਿ ਉਹ ਗੁਰੂ ਘਰ ਪ੍ਰਤੀ ਕਿੰਨਾ ਕੁ ਵਫਾਦਾਰ ਸੀ ਅਤੇ ਹੋਰ ਜਿਹੜੇ ਵਿਕਾਸ ਦੇ ਕੰਮ ਨੇ ਪੰਜਾਬ ਵਾਸਤੇ ਉਹਨੇ ਕਿੰਨੇ ਕੀਤੇ ਨੇ, ਕਿਹੋ ਜਿਹੇ ਕੀਤੇ ਨੇ, ਇਹਦੇ 'ਤੇ ਆਪਾਂ ਕੁਝ ਵਿਚਾਰ ਕਰਨੀ ਹੈ। ਮਹਾਰਾਜਾ ਰਣਜੀਤ ਸਿੰਘ ਇੱਕ ਸ਼ਰਧਾਲੂ ਸਿੱਖ ਸੀ। ਉਸ ਦੇ ਦਿਲ ਵਿੱਚ ਸਿੱਖ ਗੁਰੂ ਸਾਹਿਬਾਨ ਅਤੇ ਗੁਰੂ ਗ੍ਰੰਥ ਸਾਹਿਬ ਬਾਰੇ ਅਥਾਹ ਸਤਿਕਾਰ ਸੀ। ਇਹ ਸ਼ਰਧਾ ਅਤੇ ਸਤਿਕਾਰ ਦੀ ਭਾਵਨਾ ਉਸ ਨੂੰ ਖਾਨਦਾਨੀ ਵਿਰਸੇ ਵਿੱਚੋਂ ਪ੍ਰਾਪਤ ਹੋਈ ਸੀ। ਜੇਕਰ ਮਹਾਰਾਜਾ ਰਣਜੀਤ ਸਿੰਘ ਦੇ ਖਾਨਦਾਨ ਬਾਰੇ ਇਤਿਹਾਸਕ ਪੰਨੇ ਫਰੋਲੇ ਜਾਣ ਤਾਂ ਪਤਾ ਲੱਗਦਾ ਹੈ ਕਿ ਕਈ ਪੀੜ੍ਹੀਆਂ ਤੋਂ ਉਸ ਦੇ ਵੱਡੇ ਵਡੇਰੇ ਸਿੱਖ ਧਰਮ ਪ੍ਰਤੀ ਸਮਰਪਿਤ ਰਹੇ ਸਨ। ਉਸ ਦਾ ਇੱਕ ਵਡੇਰਾ ਬੁੱਧ ਸ਼ੁਕਰਚੱਕ ਪਿੰਡ ਦਾ ਰਹਿਣ ਵਾਲਾ ਸੀ ਅਤੇ ਉਸਨੇ ਆਪਣੇ ਪਿਤਾ ਦੇ ਕਹਿਣ 'ਤੇ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਖੰਡੇ ਕੀ ਪਹੁਲ ਲਈ ਸੀ। ਇਸ ਤਰ੍ਹਾਂ ਉਹ ਸਰਦਾਰ ਬੁੱਧ ਸਿੰਘ ਵਜੋਂ ਪ੍ਰਸਿੱਧ ਹੋ ਗਿਆ। ਉਸਨੇ ਗੁਰੂ ਗੋਬਿੰਦ ਸਿੰਘ ਜੀ ਅਤੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਵਿੱਚ ਰਲ ਕੇ ਮੁਗਲਾਂ ਵਿਰੁੱਧ ਕਈ ਲੜਾਈਆਂ ਵਿੱਚ ਹਿੱਸਾ ਲਿਆ ਸੀ। ਇਸ ਕਾਰਨ ਇਲਾਕੇ ਦੇ ਸਾਰੇ ਲੋਕ ਉਸ ਦਾ ਬਹੁਤ ਸਤਿਕਾਰ ਕਰਦੇ ਸਨ। ਸਰਦਾਰ ਬੁੱਧ ਸਿੰਘ ਦੇ ਪੁੱਤਰ ਨੌਧ ਸਿੰਘ ਨੇ ਵੀ ਅੰਮ੍ਰਿਤਪਾਨ ਕੀਤਾ ਹੋਇਆ ਸੀ। ਉਹ ਵੀ ਇੱਕ ਸ਼ਰਧਾਲੂ ਸਿੱਖ ਸੀ। ਉਸਨੇ ਸਰਦਾਰ ਕਪੂਰ ਸਿੰਘ ਨਾਲ ਰਲ ਕੇ ਸੰਨ 1749 ਵਿੱਚ ਅਹਿਮਦ ਸ਼ਾਹ ਅਬਦਾਲੀ ਦੀ ਫੌਜ 'ਤੇ ਅਚਾਨਕ ਹਮਲਾ ਬੋਲ ਕੇ ਉਸ ਦਾ ਬਹੁਤ ਨੁਕਸਾਨ ਕੀਤਾ ਸੀ। ਇਸ ਤਰ੍ਹਾਂ ਸਰਦਾਰ ਨੌਧ ਸਿੰਘ ਦਾ ਪੁੱਤਰ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਚੜ੍ਹਤ ਸਿੰਘ ਵੀ ਅੰਮ੍ਰਿਤਧਾਰੀ ਸਿੱਖ ਸੀ। ਸਰਦਾਰ ਚੜ੍ਹਤ ਸਿੰਘ ਆਪਣੀ ਫੌਜ ਵਿੱਚ ਕੇਵਲ ਅੰਮ੍ਰਿਤਧਾਰੀ ਸਿੱਖਾਂ ਨੂੰ ਹੀ ਭਰਤੀ ਕਰਦਾ ਸੀ। ਚੜ੍ਹਤ ਸਿੰਘ ਦਾ ਪੁੱਤਰ ਅਤੇ ਮਹਾਰਾਜਾ ਦਾ ਪਿਤਾ ਸਰਦਾਰ ਮਹਾਂ ਸਿੰਘ ਵੀ ਅੰਮ੍ਰਿਤਧਾਰੀ ਸਿੱਖ ਸੀ। ਮਹਾਰਾਜਾ ਰਣਜੀਤ ਸਿੰਘ ਵੀ ਅੰਮ੍ਰਿਤਧਾਰੀ ਸੀ। ਮਹਾਰਾਜਾ ਜੀ ਦੀ ਫੌਜ ਵਿੱਚ 1.75 ਲੱਖ ਫੌਜੀ ਸਨ। ਇਹਨਾਂ ਵਿੱਚ ਸਿੱਖ ਫੌਜੀਆਂ ਦੀ ਗਿਣਤੀ 90,000 ਤੋਂ ਵੱਧ ਸੀ। ਇਹ ਸਾਰੇ ਸਿੱਖ ਫੌਜੀ ਅੰਮ੍ਰਿਤਧਾਰੀ ਹੀ ਹੋਇਆ ਕਰਦੇ ਸਨ। ਮਹਾਰਾਜਾ ਰਣਜੀਤ ਸਿੰਘ ਹਮੇਸ਼ਾ ਆਪਣੇ ਆਪ ਨੂੰ ਸਿੱਖ ਪੰਥ ਦਾ ਦਾਸ ਆਖਦਾ ਹੁੰਦਾ ਸੀ। ਉਹ ਹਰ ਰੋਜ਼ ਨੇਮ ਨਾਲ ਗੁਰੂ ਗ੍ਰੰਥ ਸਾਹਿਬ ਦਾ ਪਾਠ ਅਤੇ ਕੀਰਤਨ ਸੁਣਦਾ ਸੀ। ਇਹ ਵੀ ਯਾਦ ਰਵੇ, ਮਾਲਵੇ ਦੇ ਵਿੱਚੋਂ ਇੱਕ ਪੜ੍ਹਿਆ ਲਿਖਿਆ ਨੌਜਵਾਨ ਉਸ ਨੂੰ ਦੱਸ ਪਈ ਮਹਾਰਾਜਾ ਰਣਜੀਤ ਸਿੰਘ ਨੂੰ, ਉਹ ਸੀ ਗਿਆਨੀ ਗਿਆਨ ਸਿੰਘ। ਅਤੇ ਗਿਆਨੀ ਗਿਆਨ ਸਿੰਘ ਨੂੰ ਆਪਣੇ ਮਾਮਾ ਜੀ ਦੇ ਰਾਹੀਂ ਮਹਾਰਾਜਾ ਰਣਜੀਤ ਸਿੰਘ ਦੇ ਕੋਲੇ ਪਾਠ ਸੁਣਾਉਣ ਵਾਸਤੇ ਕਈ ਸਾਲ ਤੱਕ ਸਮਾਂ ਮਿਲਿਆ। ਰਾਜੇ ਦੀ ਮੌਤ ਤੋਂ ਬਾਅਦ ਗਿਆਨੀ ਗਿਆਨ ਸਿੰਘ ਵਾਪਸ ਮਾਲਵੇ 'ਚ ਆ ਗਿਆ।
ਜਦੋਂ ਮਹਾਰਾਜਾ ਸਾਹਿਬ ਬਾਹਰ ਦੌਰਿਆਂ 'ਤੇ ਜਾਂਦਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਨਾਲ ਲੈ ਕੇ ਜਾਂਦਾ ਸੀ ਅਤੇ ਕਈ ਗ੍ਰੰਥੀ ਸਿੰਘ ਅਤੇ ਕੀਰਤਨੀ ਜਥੇ ਵੀ ਉਸ ਦੇ ਨਾਲ ਜਾਂਦੇ ਹੁੰਦੇ ਸਨ। ਖਾਲਸਾ ਫੌਜ ਦੀ ਹਰ ਰੈਜੀਮੈਂਟ ਕੋਲ ਵੀ ਇੱਕ ਗੁਰੂ ਗ੍ਰੰਥ ਸਾਹਿਬ ਦੀ ਬੀੜ ਅਤੇ ਪਾਠੀ ਵੀ ਹੁੰਦੇ ਸਨ। ਹਰ ਜਿੱਤ ਉਪਰੰਤ ਅਕਾਲ ਪੁਰਖ ਦੇ ਸ਼ੁਕਰਾਨੇ ਵਜੋਂ ਮਹਾਰਾਜਾ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਜਾਂਦਾ ਸੀ ਅਤੇ ਉੱਥੇ ਅਣਗਿਣਤ ਰੁਪਇਆ ਖਜ਼ਾਨਾ ਭੇਟਾ ਕਰਦਾ ਸੀ, ਸੋਨਾ ਚਾਂਦੀ ਦਾ ਚੜ੍ਹਾਵਾ ਚੜ੍ਹਾਉਂਦਾ ਸੀ। ਮਹਾਰਾਜਾ ਨੇ ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਦੀ ਨਵੇਂ ਸਿਰਿਓਂ ਕਾਰ ਸੇਵਾ ਕਰਵਾਈ ਸੀ ਅਤੇ ਉਸ ਉੱਤੇ ਸੋਨੇ ਦੇ ਪੱਤਰੇ ਚੜ੍ਹਾਏ ਸਨ। ਫਰਸ਼ਾਂ ਅਤੇ ਦੀਵਾਰਾਂ ਦੇ ਹੇਠਲੇ ਹਿੱਸੇ 'ਤੇ ਬਹੁਤ ਹੀ ਆਲੀਸ਼ਾਨ ਸੰਗਮਰਮਰ ਦੇ ਪੱਥਰ ਲਗਵਾਏ ਸਨ। ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਉੱਪਰ ਬਹੁਤ ਹੀ ਵਧੀਆ ਮੀਨਾਕਾਰੀ ਕਰਵਾਈ ਗਈ ਸੀ। ਅੱਜ ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਜੋ ਸੁੰਦਰ ਅਤੇ ਦਿਲ ਖਿੱਚਵੀਂ ਦਿੱਖ ਵਿੱਚ ਹੈ, ਉਹ ਮਹਾਰਾਜਾ ਵੱਲੋਂ ਹੀ ਕਰਵਾਈ ਗਈ ਕਾਰ ਸੇਵਾ ਦਾ ਨਤੀਜਾ ਹੈ। ਮਹਾਰਾਜਾ ਨੇ ਸ੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਹਜੂਰ ਸਾਹਿਬ, ਅਕਾਲ ਤਖਤ ਸਾਹਿਬ, ਗੁਰਦੁਆਰਾ ਸ਼ਹੀਦਾਂ ਬਾਬਾ ਦੀਪ ਸਿੰਘ ਦੀ ਯਾਦ ਵਾਲਾ ਅਤੇ ਹੋਰ ਅਣਗਿਣਤ ਗੁਰਦੁਆਰਿਆਂ, ਇਤਿਹਾਸਕ ਸਥਾਨਾਂ ਦੀ ਕਾਰ ਸੇਵਾ ਕਰਵਾਈ ਸੀ। ਹਰ ਗੁਰਦੁਆਰੇ ਨਾਲ ਵੱਡੀਆਂ ਵੱਡੀਆਂ ਜਗੀਰਾਂ ਵੀ ਲਗਵਾਈਆਂ ਸਨ ਤਾਂ ਜੋ ਗੁਰਦੁਆਰਿਆਂ ਦੀ ਦੇਖਭਾਲ ਅਤੇ ਲੰਗਰ ਦੀ ਸੇਵਾ ਦਾ ਪ੍ਰਬੰਧ ਠੀਕ ਤਰ੍ਹਾਂ ਚੱਲਦਾ ਰਹੇ। ਅੰਮ੍ਰਿਤਸਰ ਸ਼ਹਿਰ ਦੀ ਚੁੰਗੀ ਦੀ ਸਾਰੀ ਆਮਦਨ ਸ੍ਰੀ ਦਰਬਾਰ ਸਾਹਿਬ ਨੂੰ ਭੇਜ ਦਿੱਤੀ ਜਾਂਦੀ ਸੀ। ਸ੍ਰੀ ਹਜੂਰ ਸਾਹਿਬ ਨੰਦੇੜ ਦੇ ਗੁਰਦੁਆਰੇ ਦੀ ਕਾਰ ਸੇਵਾ ਦੀ ਜਦੋਂ ਗੱਲ ਚੱਲੀ ਤਾਂ ਬਹੁਤ ਸਾਰੇ ਸਿੱਖਾਂ ਨੇ ਮਹਾਰਾਜੇ ਨੂੰ ਇਹ ਗੱਲ ਆਖੀ, ਭਾਵੇਂ ਕਿ ਇਹ ਸਾਖੀ ਝੂਠੀ ਹੈ ਪਰ 100 ਸਾਖੀ ਵਿੱਚ ਲਿਖੀ ਹੋਈ ਮਿਲਦੀ ਹੈ ਅਤੇ ਲੋਕਾਂ ਦੇ ਵਿੱਚ ਇਹ ਝੂਠੀ ਸਾਖੀ ਬਹੁਤ ਪ੍ਰਚਲਿਤ ਹੋ ਚੁੱਕੀ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਦਿੱਤਾ ਹੋਇਆ ਹੈ ਕਿ ਇਸ ਸਥਾਨ 'ਤੇ, ਜਾਣੀ ਕਿ ਹਜੂਰ ਸਾਹਿਬ, ਉਹਨਾਂ ਦੀ ਜੇ ਕੋਈ ਯਾਦਗਾਰ ਕਾਇਮ ਕਦੀ ਨਾ ਕੀਤੀ ਜਾਵੇ। ਜੇਕਰ ਕੋਈ ਬੰਦਾ ਯਾਦਗਾਰ ਕਾਇਮ ਕਰੇਗਾ ਤਾਂ ਉਸਦੇ ਖਾਨਦਾਨ ਦਾ ਸਰਬਨਾਸ਼ ਹੋ ਜਾਵੇਗਾ। ਇਹ ਗੱਲ ਸੁਣ ਕੇ ਮਹਾਰਾਜਾ ਨੇ ਕਿਹਾ ਕਿ ਗੁਰੂ ਸਾਹਿਬ ਦੇ ਖਾਨਦਾਨ ਦੀਆਂ ਕੁਰਬਾਨੀਆਂ ਸਦਕਾ ਹੀ ਅੱਜ ਅਸੀਂ ਇਸ ਅਵਸਥਾ 'ਤੇ, ਉੱਚੇ ਦਰਜਿਆਂ 'ਤੇ ਪਹੁੰਚੇ ਹੋਏ ਹਾਂ, ਅਸੀਂ ਰਾਜ ਕਰ ਰਹੇ ਹਾਂ। ਇਸ ਲਈ ਗੁਰੂ ਗੋਬਿੰਦ ਸਿੰਘ ਜੀ ਯਾਦ ਵਿੱਚ ਸ੍ਰੀ ਹਜੂਰ ਸਾਹਿਬ ਵਿਖੇ ਇੱਕ ਆਲੀਸ਼ਾਨ ਗੁਰਦੁਆਰਾ ਜ਼ਰੂਰ ਬਣੇਗਾ। ਬਾਕੀ ਇਸ ਮਸਲੇ 'ਤੇ ਮੈਨੂੰ ਆਪਣੇ ਖਾਨਦਾਨ ਬਾਰੇ ਫਿਕਰ ਕਰਨਾ ਜ਼ਿਆਦਾ ਸੋਭਾ ਨਹੀਂ ਦਿੰਦਾ। ਇਸ ਤਰ੍ਹਾਂ ਸ੍ਰੀ ਹਜੂਰ ਸਾਹਿਬ ਵਿਖੇ ਗੁਰਦੁਆਰੇ ਦੀ ਕਾਰ ਸੇਵਾ ਕਰਵਾਈ ਗਈ ਸੀ ਕਿ ਹਜੂਰ ਸਾਹਿਬ ਵਿਖੇ ਗੁਰਦੁਆਰੇ ਦੀ ਸ਼ਾਨਦਾਰ ਇਮਾਰਤ ਉੱਥੇ ਅੱਜ ਤੱਕ ਮੌਜੂਦ ਹੈ। ਅੰਮ੍ਰਿਤਸਰ ਸ਼ਹਿਰ ਦੀ ਉਸਾਰੀ ਲਈ ਵਿਸ਼ੇਸ਼ ਉੱਦਮ।
ਅੰਮ੍ਰਿਤਸਰ ਸ਼ਹਿਰ ਨੂੰ ਮਹਾਰਾਜਾ ਨੇ ਆਪਣੀ ਦੂਜੀ ਰਾਜਧਾਨੀ ਬਣਾ ਲਿਆ ਸੀ। ਸ੍ਰੀ ਦਰਬਾਰ ਸਾਹਿਬ ਦੇ ਕੰਮਾਂ ਵਿੱਚੋਂ ਜਦੋਂ ਵੀ ਵਿਹਲ ਮਿਲਦੀ, ਰਾਜ ਦਰਬਾਰ ਦੇ ਕੰਮਾਂ ਵਿੱਚੋਂ ਜਦੋਂ ਵੀ ਵਿਹਲ ਮਿਲਦੀ, ਉਹ ਅੰਮ੍ਰਿਤਸਰ ਵਿਖੇ ਹੀ ਨਿਵਾਸ ਕਰਦੇ ਸਨ। ਅੰਮ੍ਰਿਤਸਰ ਦੀ ਸੁਰੱਖਿਆ ਲਈ ਸ਼ਹਿਰ ਦੇ ਚਾਰੇ ਪਾਸੇ ਇੱਕ ਬਹੁਤ ਉੱਚੀ ਚਾਰ ਦੀਵਾਰੀ ਬਣਵਾਈ ਗਈ ਸੀ, ਜਿਸ ਉੱਪਰ 240 ਬੁਰਜੀਆਂ ਸਨ। ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਬਾਹਰਲੇ ਪਾਸੇ ਹੁਣ ਵਾਲੇ ਘੰਟਾ ਘਰ ਦੇ ਚੌਂਕ ਕੋਲ ਮਹਾਰਾਜੇ ਨੇ ਆਪਣੀ ਰਿਹਾਇਸ਼ ਲਈ ਇੱਕ ਛੋਟੀ ਜਿਹੀ ਇਮਾਰਤ ਬਣਵਾਈ ਸੀ। ਇਸ ਤਰ੍ਹਾਂ ਹੋਰ ਸਰਦਾਰਾਂ ਨੇ ਵੀ ਆਪਣੀਆਂ ਆਪਣੀਆਂ ਰਿਹਾਇਸ਼ ਲਈ ਇਮਾਰਤਾਂ ਬਣਵਾ ਲਈਆਂ। ਬਾਅਦ ਵਿੱਚ ਅੰਗਰੇਜ਼ਾਂ ਦੇ ਰਾਜ ਸਮੇਂ ਇੱਕ ਸਾਜ਼ਿਸ਼ ਅਧੀਨ ਇਹ ਸਾਰੀਆਂ ਇਮਾਰਤਾਂ ਤਬਾਹ ਕਰ ਦਿੱਤੀਆਂ ਗਈਆਂ ਸਨ। ਅੰਮ੍ਰਿਤਸਰ ਵਿਖੇ ਖਾਲਸਾ ਰਾਜ ਦੀ ਸਭ ਤੋਂ ਪਹਿਲੀ ਟਕਸਾਲ ਸਥਾਪਿਤ ਕੀਤੀ ਗਈ ਸੀ। ਵਪਾਰ ਨੂੰ ਉਤਸ਼ਾਹਤ ਕਰਨ ਲਈ ਮਹਾਰਾਜਾ ਨੇ ਕਸ਼ਮੀਰ ਤੋਂ 400 ਤੋਂ ਵੱਧ ਸ਼ਾਲਾਂ ਬੁਣਨ ਵਾਲੇ ਕਾਰੀਗਰਾਂ ਨੂੰ ਬੁਲਾ ਕੇ ਇੱਥੇ ਖੱਡੀਆਂ ਸਥਾਪਿਤ ਕਰਨ ਲਈ ਮੁਫਤ ਜ਼ਮੀਨਾਂ ਅਲਾਟ ਕੀਤੀਆਂ ਸਨ। ਕਾਰੀਗਰਾਂ ਨੂੰ ਬਿਨਾਂ ਵਿਆਜ ਦੇ ਕਰਜ਼ੇ ਦਿੱਤੇ ਗਏ ਸਨ। ਸਿੱਟੇ ਵਜੋਂ ਸੰਨ 1828 ਵਿੱਚ ਅੰਮ੍ਰਿਤਸਰ ਦੀਆਂ ਸ਼ਾਲਾਂ ਦਾ ਸਾਲਾਨਾ ਵਪਾਰ 10 ਲੱਖ ਰੁਪਏ ਤੋਂ ਵੱਧ ਹੋਣ ਲੱਗ ਪਿਆ ਸੀ। ਸਭ ਤੋਂ ਵਧੀਆ ਸ਼ਾਲਾਂ ਦੀ ਖਰੀਦ ਮਹਾਰਾਜਾ ਖੁਦ ਕਰ ਲੈਂਦਾ ਸੀ, ਤਾਂ ਜੋ ਰਾਜੇ ਦੇ ਦਰਬਾਰ ਵਿੱਚ ਆਉਣ ਵਾਲੇ ਮਹਿਮਾਨਾਂ ਨੂੰ ਭੇਟਾ ਵਜੋਂ ਇਹ ਸ਼ਾਲਾਂ ਦਿੱਤੀਆਂ ਜਾ ਸਕਣ। ਰੇਸ਼ਮੀ ਕੱਪੜਾ, ਸੂਤੀ ਕੱਪੜਾ ਆਦਿ ਵਪਾਰ ਵੀ ਉੱਨਤੀ ਦੇ ਸਿਖਰਾਂ ਨੂੰ ਪੁੱਜ ਗਿਆ ਸੀ। ਪਿੱਤਲ, ਕਾਂਸ਼ੀ, ਚਾਂਦੀ ਦੇ ਭਾਂਡੇ ਬਣਾਉਣ ਦੇ ਕੰਮ ਤੋਂ ਇਲਾਵਾ ਸੁੱਕੇ ਮੇਵੇ, ਦਵਾਈਆਂ ਲਈ ਜੜੀਆਂ ਬੂਟੀਆਂ, ਅਚਾਰ, ਮੁਰੱਬੇ, ਪਾਪੜ ਆਦਿ ਦਾ ਵਪਾਰ ਵੀ ਬਹੁਤ ਜ਼ਿਆਦਾ ਇੱਥੇ ਹੋਣ ਲੱਗ ਪਿਆ। ਮਹਾਰਾਜੇ ਦੇ ਰਾਜਕਾਲ ਵਿੱਚ ਅੰਮ੍ਰਿਤਸਰ ਹਿੰਦੁਸਤਾਨ ਦਾ ਸਭ ਤੋਂ ਵੱਡਾ ਵਪਾਰਕ ਕੇਂਦਰ ਬਣ ਗਿਆ ਸੀ। ਯੂਰਪ ਅਤੇ ਏਸ਼ੀਆ ਦੇ ਵਪਾਰੀ ਇੱਥੋਂ ਦਾ ਮਾਲ ਖਰੀਦਣ ਲਈ ਸਾਰਾ ਸਾਲ ਹੀ ਆਉਂਦੇ ਰਹਿੰਦੇ ਸਨ। ਖਾਲਸਾ ਰਾਜ ਕਾਇਮ ਹੋਣ ਤੋਂ ਪਹਿਲਾਂ ਸ਼ਹਿਰ ਦੀ ਆਬਾਦੀ 30,000 ਦੇ ਲਗਭਗ ਸੀ, ਪਰ ਸੰਨ 1828 ਈਸਵੀ ਵਿੱਚ ਅੰਮ੍ਰਿਤਸਰ ਦੀ ਆਬਾਦੀ ਵੱਧ ਕੇ 2 ਲੱਖ ਤੋਂ ਜ਼ਿਆਦਾ ਹੋ ਗਈ ਸੀ। ਪੁਰਾਤਨ ਸਮੇਂ ਤੋਂ ਇੱਕ ਪਰੰਪਰਾ ਚੱਲਦੀ ਆ ਰਹੀ ਸੀ ਕਿ ਹਰ ਬਾਦਸ਼ਾਹ ਆਪਣੇ ਨਾਂ 'ਤੇ ਸਿੱਕਾ ਜਾਰੀ ਕਰਦਾ ਸੀ ਅਤੇ ਆਪਣੇ ਖਾਨਦਾਨ ਦੇ ਵਡੇਰਿਆਂ ਦੇ ਨਾਂ 'ਤੇ ਆਲੀਸ਼ਾਨ ਇਮਾਰਤਾਂ ਬਣਵਾਈਆਂ ਜਾਂਦੀਆਂ ਸਨ, ਤਾਂ ਕਿ ਇਸ ਸੰਸਾਰ ਵਿੱਚ ਉਹਨਾਂ ਦਾ ਨਾਂ ਅਮਰ ਰਹੇ।
ਪਰ ਇਸ ਚਲਦੀ ਪਰੰਪਰਾ ਦੇ ਉਲਟ ਮਹਾਰਾਜੇ ਨੇ ਆਪਣੇ ਨਾਂ 'ਤੇ ਕੋਈ ਸਿੱਕਾ ਜਾਰੀ ਨਹੀਂ ਸੀ ਕੀਤਾ ਅਤੇ ਨਾ ਹੀ ਆਪਣੇ ਖਾਨਦਾਨ ਦੇ ਕਿਸੇ ਵਡੇਰੇ ਦੇ ਨਾਂ 'ਤੇ ਕੋਈ ਇਮਾਰਤ ਹੀ ਬਣਵਾਈ। ਹਾਂ, ਮਹਾਰਾਜੇ ਨੇ ਜੋ ਸਿੱਕਾ ਜਾਰੀ ਕੀਤਾ ਸੀ, ਉਸ ਨੂੰ ਨਾਨਕਸ਼ਾਹੀ ਸਿੱਕਾ ਆਖਦੇ ਸਨ ਅਤੇ ਉਸ ਉੱਤੇ ਗੁਰੂ ਨਾਨਕ ਸਾਹਿਬ ਜੀ ਦੀ ਤਸਵੀਰ ਉੱਕਰੀ ਹੁੰਦੀ ਸੀ। ਮਹਾਰਾਜਾ ਨੇ ਸ੍ਰੀ ਅੰਮ੍ਰਿਤਸਰ ਵਿੱਚ ਇੱਕ ਬਹੁਤ ਹੀ ਖੂਬਸੂਰਤ ਬਾਗ ਬਣਵਾਇਆ ਅਤੇ ਉਸ ਦਾ ਨਾਂ ਗੁਰੂ ਰਾਮਦਾਸ ਜੀ ਦੇ ਨਾਂ 'ਤੇ ਰਾਮ ਬਾਗ ਰੱਖਿਆ ਸੀ। ਇਸੇ ਤਰ੍ਹਾਂ ਅੰਮ੍ਰਿਤਸਰ ਵਿੱਚ ਹੀ ਇੱਕ ਬਹੁਤ ਮਜ਼ਬੂਤ ਕਿਲ੍ਹਾ ਬਣਵਾਇਆ ਸੀ ਅਤੇ ਉਸ ਦਾ ਨਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ 'ਤੇ ਗੋਬਿੰਦਗੜ੍ਹ ਰੱਖਿਆ ਸੀ। ਸੰਨ 1826 'ਚ ਨਵਾਬ ਹੈਦਰਾਬਾਦ ਨੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਲਈ ਇੱਕ ਬਹੁਤ ਹੀ ਕੀਮਤੀ, ਸੁੰਦਰ ਤੇ ਆਲੀਸ਼ਾਨ ਚਾਂਦਨੀ ਤੋਹਫੇ ਵਜੋਂ ਭੇਜੀ ਸੀ। ਮਹਾਰਾਜੇ ਨੇ ਬੜੇ ਸਤਿਕਾਰ ਸਹਿਤ ਇਹ ਚਾਂਦਨੀ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਵਿੱਚ ਭੇਟ ਕਰ ਦਿੱਤੀ ਸੀ। ਉਸ ਨੂੰ ਜੋ ਵੀ ਕੀਮਤੀ ਅਤੇ ਸੁੰਦਰ ਚੀਜ਼ਾਂ ਪ੍ਰਾਪਤ ਹੁੰਦੀਆਂ ਸਨ, ਉਹ ਉਹਨਾਂ ਸਾਰੀਆਂ ਵਸਤੂਆਂ ਨੂੰ ਸ੍ਰੀ ਦਰਬਾਰ ਸਾਹਿਬ ਵਿਖੇ ਭੇਟ ਕਰ ਦਿੰਦਾ ਸੀ। ਇਸ ਸਮੇਂ ਸ੍ਰੀ ਦਰਬਾਰ ਸਾਹਿਬ ਦੇ ਤੋਸ਼ੇਖਾਨੇ ਵਿੱਚ ਜੋ ਵੀ ਸੁੰਦਰ, ਕੀਮਤੀ ਅਤੇ ਲਾਜਵਾਬ ਵਸਤੂਆਂ ਮੌਜੂਦ ਹਨ, ਉਹ ਸਾਰੀਆਂ ਮਹਾਰਾਜੇ ਵੱਲੋਂ ਭੇਟ ਕੀਤੀਆਂ ਗਈਆਂ ਸਨ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦਾ ਨਾਮ ਖਾਲਸਾ ਰਾਜ ਰੱਖਿਆ ਹੋਇਆ ਸੀ। ਇਸੇ ਤਰ੍ਹਾਂ ਫੌਜ ਨੂੰ ਖਾਲਸਾ ਫੌਜ, ਰਾਜ ਦਰਬਾਰ ਨੂੰ ਖਾਲਸਾ ਦਰਬਾਰ ਆਖਿਆ ਜਾਂਦਾ ਸੀ। ਉਸ ਦੀ ਸਰਕਾਰੀ ਮੋਹਰ ਉੱਤੇ ਰਣਜੀਤ ਸਿੰਘ ਅਕਾਲ ਸਹਾਇ ਲਿਖਿਆ ਹੁੰਦਾ ਸੀ। ਉਹ ਆਪਣੇ ਲੜਕਿਆਂ ਨੂੰ ਖਾਲਸਾ ਜੀ ਸ਼ਬਦਾਂ ਨਾਲ ਬੁਲਾਉਂਦਾ ਹੁੰਦਾ ਸੀ। ਲਾਹੌਰ ਕਿਲ੍ਹੇ ਉੱਤੇ ਕੇਸਰੀ ਨਿਸ਼ਾਨ ਹਮੇਸ਼ਾ ਝੁਲਦਾ ਰਹਿੰਦਾ ਸੀ ਅਤੇ ਉਸ ਉੱਤੇ ਅਕਾਲ ਸਹਾਇ ਲਿਖਿਆ ਹੁੰਦਾ ਸੀ। ਸਰਕਾਰੀ ਤੌਰ 'ਤੇ ਕਸਮ ਖਾਣ ਦੀ ਰਸਮ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੁੰਦੀ ਸੀ। ਰਾਜ ਦਾ ਸਾਰਾ ਪੱਤਰ ਵਿਹਾਰ ਖਾਲਸੇ ਦੇ ਨਾਂ ਨਾਲ ਸ਼ੁਰੂ ਹੁੰਦਾ ਸੀ। ਮਹਾਰਾਜਾ ਹਮੇਸ਼ਾ ਸਾਦੇ ਕੱਪੜੇ ਪਹਿਨਦਾ ਸੀ ਅਤੇ ਆਪਣੀ ਕਮਰ ਦੁਆਲੇ ਇੱਕ ਸਾਦਾ ਜਿਹਾ ਪਟਕਾ ਬੰਨ੍ਹ ਕੇ ਰੱਖਦਾ ਸੀ। ਉਹ ਕਦੀ ਵੀ ਤਖਤ 'ਤੇ ਨਹੀਂ ਸੀ ਬੈਠਦਾ। ਉਹ ਆਮ ਤੌਰ 'ਤੇ ਇੱਕ ਸੁਨਹਿਰੀ ਗੋਲ ਕੁਰਸੀ 'ਤੇ ਚੌਂਕੜੀ ਮਾਰ ਕੇ ਬੈਠਦਾ ਸੀ ਜਾਂ ਫਰਸ਼ 'ਤੇ ਕਾਲੀਨ ਵਿਛਾ ਕੇ ਅਤੇ ਇੱਕ ਤਕੀਏ ਦੇ ਸਹਾਰੇ ਬੈਠਦਾ ਸੀ। ਪਰ ਇਸ ਦੇ ਉਲਟ ਉਸਨੇ ਆਪਣੇ ਦਰਬਾਰੀਆਂ ਨੂੰ ਸਖਤ ਹਦਾਇਤ ਕੀਤੀ ਹੋਈ ਸੀ ਕਿ ਹਮੇਸ਼ਾ ਸੋਹਣੇ ਤੋਂ ਸੋਹਣੇ ਕੱਪੜੇ, ਵਧੀਆ ਗਹਿਣੇ ਪਾ ਕੇ ਦਰਬਾਰ ਵਿੱਚ ਹਾਜ਼ਰ ਹੋਇਆ ਕਰਨ।
ਇੱਕ ਵਾਰੀ ਦਰਬਾਰੀਆਂ ਨੇ ਇਤਰਾਜ਼ ਕੀਤਾ ਕਿ ਮਹਾਰਾਜ, ਖੁਦ ਸਾਦੇ ਕੱਪੜੇ ਕਿਉਂ ਪਹਿਨ ਕੇ ਰੱਖਦੇ ਹੋ? ਇਸ 'ਤੇ ਮਹਾਰਾਜ ਨੇ ਦਰਬਾਰੀਆਂ ਨੂੰ ਸਪਸ਼ਟ ਕੀਤਾ ਕਿ ਕਿਉਂਕਿ ਖਾਲਸਾ ਰਾਜ ਵਿੱਚ ਸਿੱਕਾ ਗੁਰੂ ਨਾਨਕ ਸਾਹਿਬ ਜੀ ਦਾ ਚੱਲਦਾ ਹੈ, ਇਸ ਲਈ ਰਾਜ ਦੇ ਅਸਲ ਸ਼ਾਸਕ ਗੁਰੂ ਨਾਨਕ ਸਾਹਿਬ ਜੀ ਹਨ। ਉਹ ਖੁਦ ਤਾਂ ਗੁਰੂ ਜੀ ਦਾ ਇੱਕ ਨਿਮਾਣਾ ਜਿਹਾ ਸੇਵਕ ਹੈ। ਇਸ ਲਈ ਇੱਕ ਸੇਵਕ ਹੋਣ ਦੇ ਨਾਤੇ ਉਹ ਹਮੇਸ਼ਾ ਸਾਦੇ ਕੱਪੜੇ ਪਹਿਨਦਾ ਹੈ। ਪਰ ਕਿਉਂਕਿ ਤੁਸੀਂ ਖਾਲਸਾ ਰਾਜ ਦੇ ਅਮੀਰ, ਵਜ਼ੀਰ ਅਤੇ ਜਰਨੈਲ ਹੋ, ਇਸ ਲਈ ਖਾਲਸਾ ਰਾਜ ਦੀ ਸ਼ਾਨ ਕਾਇਮ ਰੱਖਣ ਲਈ ਤੁਹਾਨੂੰ ਹਮੇਸ਼ਾ ਸਜ ਧਜ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਵਿਦੇਸ਼ੀ ਮਹਿਮਾਨਾਂ ਨਾਲ ਵੀ ਸਭ ਤੋਂ ਪਹਿਲਾਂ ਤੁਸੀਂ ਹੀ ਮਿਲਦੇ ਹੋ। ਮਹਾਰਾਜਾ ਰਣਜੀਤ ਸਿੰਘ ਆਪਣੇ ਆਪ ਨੂੰ ਗੁਰੂ ਘਰ ਦਾ ਕੂਕਰ ਜਾਂ ਸੇਵਾਦਾਰ ਆਖਦਾ ਸੀ। ਉਹ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਰਣਜੀਤ ਨਗਾਰਾ ਅਖਵਾ ਕੇ ਵੀ ਬਹੁਤ ਖੁਸ਼ ਹੁੰਦਾ ਸੀ। ਮਹਾਰਾਜੇ ਦੇ ਦਰਬਾਰੀ ਅਤੇ ਹੋਰ ਲੋਕ ਉਸ ਨੂੰ ਸਰਕਾਰ ਸ਼ਬਦ ਨਾਲ ਸੰਬੋਧਨ ਕਰਦੇ ਹੁੰਦੇ ਸਨ। ਵੱਡੀ ਉਮਰ ਦੇ ਸਿੱਖ ਸਰਦਾਰ ਉਸ ਨੂੰ ਭਾਈ ਸਾਹਿਬ ਜਾਂ ਸਿੰਘ ਸਾਹਿਬ ਕਹਿ ਕੇ ਬੁਲਾਇਆ ਕਰਦੇ ਸਨ। ਜਦੋਂ ਮਹਾਰਾਜੇ ਨੂੰ ਕੋਈ ਮਿਲਣ ਲਈ ਆਉਂਦਾ ਸੀ ਤਾਂ ਉਸ ਦਾ ਸਵਾਗਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਕੀਤਾ ਜਾਂਦਾ ਸੀ। ਇੱਕ ਵਾਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਮਹਾਰਾਜਾ ਰਣਜੀਤ ਸਿੰਘ ਨੂੰ ਤਨਖਾਹੀਆ ਕਰਾਰ ਦੇ ਦਿੱਤਾ। ਕਹਿੰਦੇ ਨੇ ਉਸ ਸਮੇਂ ਮਹਾਰਾਜਾ ਆਪਣੀ ਰਾਜਸੀ ਸ਼ਕਤੀ ਦੇ ਸਿਖਰਾਂ 'ਤੇ ਸੀ ਅਤੇ ਜੇਕਰ ਉਹ ਚਾਹੁੰਦਾ ਤਾਂ ਆਪਣੀ ਰਾਜਸੀ ਸ਼ਕਤੀ ਦੇ ਕਾਰਨ ਅਕਾਲੀ ਫੂਲਾ ਸਿੰਘ ਦੇ ਹੁਕਮਨਾਮੇ ਦੀ ਉਲੰਘਣਾ ਕਰ ਸਕਦਾ ਸੀ, ਪਰ ਉਸਨੇ ਅਜਿਹਾ ਨਹੀਂ ਕੀਤਾ। ਨਿਮਰਤਾ ਸਹਿਤ ਅਕਾਲੀ ਫੂਲਾ ਸਿੰਘ ਨੂੰ ਆਖਿਆ ਕਿ ਜੋ ਸਜ਼ਾ ਦੇਣੀ ਚਾਹੁੰਦੇ ਹੋ ਦੇ ਸਕਦੇ ਹੋ। ਕਿਹਾ ਜਾਂਦਾ ਕਿ ਮੋਰਾਂ ਦੇ ਨਾਲ ਵਿਆਹ ਕਰਾਉਣ ਕਰਕੇ ਉਸ ਨੂੰ ਕਸੂਰਵਾਰ ਮੰਨਿਆ ਗਿਆ ਸੀ, ਪਰ ਇੱਥੇ ਧਿਆਨ ਇਹ ਵੀ ਰਵੇ ਕਿ ਅਕਾਲੀ ਫੂਲਾ ਸਿੰਘ ਨੇ ਥੋੜ੍ਹੀ ਬਹੁਤ ਸਜ਼ਾ ਦਿੱਤੀ, ਕੇਵਲ ਅਕਾਲ ਤਖਤ 'ਤੇ ਬੁਲਾਉਣ ਤੱਕ ਦੀ, ਜਿਵੇਂ ਕਿ ਕਹਾਣੀ ਪ੍ਰਚਲਿਤ ਹੈ, ਪਰ ਮੋਰਾਂ ਨਾਲੋਂ ਵੱਖ ਹੋਣ ਦਾ ਤਾਂ ਕੋਈ ਹੁਕਮਨਾਮਾ ਜਾਰੀ ਨਹੀਂ ਕੀਤਾ ਤੇ ਸਾਰੀ ਉਮਰ ਮੋਰਾਂ ਮਹਾਰਾਜਾ ਰਣਜੀਤ ਸਿੰਘ ਦੀ ਮਹਾਰਾਣੀ ਬਣ ਕੇ ਹੀ ਰਹੀ ਹੈ, ਤਾਂ ਫਿਰ ਇਹ ਸਾਰਾ ਕੁਝ ਕਿਹੜੇ ਖਾਤੇ 'ਚ ਪਾਓਗੇ? ਇਸੀ ਕਾਰਨ ਉਹ ਨਿਮਾਣੇ ਸਿੱਖ ਵਜੋਂ ਉੱਥੇ ਹਾਜ਼ਰ ਹੋ ਗਿਆ ਕਿ ਇਹ ਜਿਹੜਾ ਇੱਕ ਸ਼ਰਧਾਲੂ ਸਿੱਖ ਦਾ ਹੋਣ ਦੇ ਨਾਤੇ ਉਹਦਾ ਹੋਰ ਵੀ ਆਦਰ ਸਤਿਕਾਰ ਸਾਰੇ ਸਿੱਖਾਂ ਦੇ ਵਿੱਚ ਫੈਲ ਗਿਆ। ਉਹਨੇ ਆਪਣੇ ਸਾਰੇ ਰਾਜਕਾਲ ਦੇ ਸਮੇਂ ਕਿਸੇ ਨੂੰ ਵੀ ਫਾਂਸੀ ਦੀ ਸਜ਼ਾ ਨਹੀਂ ਦਿੱਤੀ, ਕਿਸੇ ਦੇ ਹੱਥ ਪੈਰ ਨਹੀਂ ਕੱਟੇ ਤੇ ਜੇ ਕਿਸੇ ਨੂੰ ਸਜ਼ਾ ਕੋਈ ਦਿੱਤੀ ਹੈ ਤਾਂ ਉਹ ਇੰਨੀ ਕੁ ਕਿ ਜਿਹੜੀ ਉਹਨੂੰ ਸੌਖਿਆਂ ਹੀ ਬਸਰ ਕਰਨ ਦਾ ਮੌਕਾ ਮਿਲ ਜਾਵੇ ਤੇ ਬਗੈਰ ਕਿਸੇ ਵੱਡੀਆਂ ਮੁਸ਼ਕਲਾਂ ਤੋਂ ਉਹ ਸਜ਼ਾ ਪੂਰੀ ਕਰ ਲਵੇ ਅਤੇ ਜੇ ਮਾਫੀ ਮੰਗ ਕੇ ਅੱਗੇ ਤੋਂ ਆਪਣੇ ਆਪ ਨੂੰ ਸੁਧਾਰ ਕਰਨ ਦਾ ਉਹ ਉਪਰਾਲਾ ਕਰੇ ਤਾਂ ਉਹਨੂੰ ਮਾਫ ਵੀ ਕਰ ਦਿੱਤਾ ਜਾਂਦਾ ਸੀ। ਗੁਰੂ ਪਿਆਰ ਵਾਲਿਓ, ਇੱਥੇ ਤਾਂ ਵਿਧਾਤਾ ਸਿੰਘ ਤੀਰ, ਇੱਕ ਪੁਰਾਣਾ ਕਵੀ, ਮਹਾਰਾਜਾ ਰਣਜੀਤ ਸਿੰਘ ਬਾਰੇ ਆਪਣੀ ਕਵਿਤਾ 'ਚ ਉਹਨੇ ਹੋਰ ਵੀ ਬਹੁਤ ਕੁਝ ਲਿਖਿਆ। ਉਹ ਵਿਧਾਤਾ ਸਿੰਘ ਤੀਰ ਕਹਿੰਦਾ, ਕਾਬਲ ਦੀਆਂ ਕੰਧਾਂ ਤੱਕ ਮੈਂ ਪਾਉਂਦਾ ਘੂਕਰ ਹਾਂ, ਪਰ ਪਿਆਰੇ ਬਾਬਾ ਜੀ ਪਰਜਾ ਦਾ ਕੂਕਰ ਹਾਂ। ਭਾਵ ਕਿ ਰਣਜੀਤ ਸਿੰਘ ਕਹਿੰਦਾ ਕਿ ਮੈਂ ਕਾਬਲ ਕੰਧਾਰ ਦੀਆਂ ਕੰਧਾਂ ਤੱਕ ਘੂਕਰ ਪਾਉਂਦਾ ਹਾਂ, ਉੱਥੇ ਜੈਕਾਰੇ ਛੱਡਦਾ ਹਾਂ, ਉੱਥੇ ਜਿੱਤ ਹਾਸਲ ਕਰਦਾ ਹਾਂ, ਪਰ ਆਪਣੇ ਗੁਰੂ ਦੇ ਸਾਹਮਣੇ ਮੈਂ ਨਿਮਾਣੇ ਸੇਵਕ ਵਾਂਗੂ ਹਾਜ਼ਰ ਹੁੰਦਾ ਹਾਂ। ਤੇ ਉਹਨਾਂ ਦੀਆਂ ਇੰਨੀਆਂ ਸਾਰੀਆਂ ਪ੍ਰਾਪਤੀਆਂ ਨੂੰ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ। ਤੇ ਜਿਹਨੇ ਇੰਨਾ ਕੁਝ ਸਾਨੂੰ ਲੈ ਕੇ ਦਿੱਤਾ, ਦੁਨੀਆ ਦੇ ਵਿੱਚ ਸਿੱਖ ਕੌਮ ਦਾ ਮਾਣ ਵਧਾਇਆ ਤੇ ਬੇਅੰਤ ਧਨ ਦੌਲਤ ਵਾਲੇ ਸਾਨੂੰ ਸਰਦਾਰ ਬਣਾਇਆ, ਤੇ ਉਹਨਾਂ ਦਾ ਤਾਂ ਸਗੋਂ ਸਾਨੂੰ ਸਤਿਕਾਰ ਕਰਨਾ ਬਣਦਾ ਹੈ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।